Diljit ਨੇ ਤੁਹਾਨੂੰ ਸਟੇਜ ਤੇ ਬੁਲਾਇਆ, ਤੁਸੀਂ ਇਕੱਠਿਆਂ ਨੇ ਗਾਇਆ, ਇੱਕ ਨਵਾਂ ਨਾਮ ਮਿਲਿਆ, ਦਾ ਰੀਅਲ ਓਜੀ ਇੰਟਰੋਡਿਊਸ ਕੀਤਾ ਤੁਹਾਨੂੰ। ਸੋ ਉਸ ਸ਼- ਅ, ਸ਼ਾਮ ਨੂੰ ਯਾਦ ਕਰਦੇ ਹੋ, Diljit ਬਾਰੇ ਤੁਹਾਡਾ ਕੀ ਕਹਿਣਾ ਹੈ?
Diljit ਉਸ ਮੁੰਡੇ ਦੀ ਗ੍ਰੇਟਨੈਸ ਹੈ ਬਈ ਉਹਨੇ ਇੰਨੀ ਉੱਚੇ ਸਥਾਨ ਤੇ ਜਾ ਕੇ ਮੈਨੂੰ ਯਾਦ ਕੀਤਾ। ਉਹ ਸਾਡੇ ਇੱਥੇ ਲੁਧਿਆਣੇ ਦਾ ਹੀ ਹੈ, ਹੈ ਜੀ। ਉਹ ਇੱਥੇ ਹੀ ਤੁਰ ਫਿਰ ਕੇ ਮਿਲਦੇ ਜੁਲਦਿਆਂ ਕਰਦਿਆਂ ਉਹ ਐਡੀ ਉੱਚੀ ਥਾਂ ਤੇ ਪਹੁੰਚ ਗਿਆ ਜਿੱਥੇ ਸ਼ਾਇਦ ਅਸੀਂ ਭੁੱਲ ਗਏ ਸੀ ਉਹਨੂੰ, ਕਿਉਂਕਿ ਲੁਧਿਆਣੇ ਚਲੇ ਗਿਆ, ਪਰ ਉਹ ਉਸ ਬੰਦੇ ਨੇ ਯਾਦ ਰੱਖਿਆ। ਇਹ ਉਹਦਾ ਬੜਾਪਣ ਹੈ, ਮੈਂ ਉਹਦਾ ਧੰਨਵਾਦ ਕਰਦਾ, ਬੜੀ ਮਿਹਰਬਾਨੀ ਉਹਦੀ। ਪਰਮਾਤਮਾ ਉਹਨੂੰ ਹੋਰ ਵੀ ਐਡੀ ਉਚਾਈਆਂ ਤੇ ਲੈ ਕੇ ਜਾਵੇ।
ਚਾਹੁੰਦੇ ਹੋ ਕਿ ਅਗਲੇ ਸਾਲ ਵੀ ਹੁਣ ਇਕੱਤੀ ਦਸੰਬਰ ਦੀ ਸ਼ਾਮ ਲੁਧਿਆਣੇ ਦੇ ਵਿੱਚ ਹੋਵੇ, Diljit ਵਗਰ ਇੱਕ ਵਾਰ ਫਿਰ ਪਰਫਾਰਮ ਕਰੇ?
ਅ, ਇਹਦੇ ਵਿੱਚ ਉਹਦੀ ਮਰਜ਼ੀ ਹੈ, ਮੇਰੀ ਨਹੀਂ ਹੈ। ਜੇ ਉਹ ਚਾਹੂਗਾ ਤਾਂ ਹੈ, ਕਿਉਂਕਿ ਐਤਕੀ ਵੀ ਹੁਣ ਵੀ ਮੈਨੂੰ ਤਾਂ ਇਸ ਗੱਲ ਬਾਰੇ ਪਤਾ ਨਹੀਂ ਸੀ। ਮੈਨੂੰ ਤਾਂ ਇੱਕ ਦਿਨ ਪਹਿਲਾਂ ਫੋਨ ਆਇਆ ਬਈ ਜੀ ਕੱਲ੍ਹ ਸ਼ਾਮ ਨੂੰ Diljit ਜੀ ਤੁਹਾਨੂੰ ਮਿਲਣਾ ਚਾਹੁੰਦੇ ਨੇ। ਮੇਰੇ ਕੋਲੇ ਪ੍ਰੋਗਰਾਮ ਸੀਗਾ ਨਵੇਂ ਸਾਲ ਦਾ, ਮੈਂ ਜਵਾਬ ਦਿੱਤਾ, ਮੈਂ ਕਿਹਾ ਮੈਂ ਤਾਂ ਨਹੀਂ ਆ ਸਕਦਾ। ਉਹ ਕਹਿੰਦੇ ਨਹੀਂ ਜੀ, ਦੁਬਾਰਾ ਫੋਨ ਆਇਆ, ਕਹਿੰਦੇ ਚਾਹੁੰਦੇ ਨੇ ਵੀ ਜ਼ਰੂਰ ਆਓ। ਮੈਂ ਆਪਣੇ ਮੈਨੇਜਰ ਨੂੰ ਕਿਹਾ ਵੀ ਜਿਹੜੇ ਕੱਲ੍ਹ ਵਾਲੇ ਪ੍ਰੋਗਰਾਮ ਦੇ ਨੇ ਉਹਨਾਂ ਨਾਲ ਗੱਲ ਕਰ। ਉਹਨਾਂ ਨੇ ਗੱਲ ਕੀਤੀ, ਯਾਰ ਐਮਪੀ ਸਾਹਿਬ ਨੂੰ ਕੋਈ ਕੰਮ ਪੈ ਗਿਆ, ਤੁਸੀਂ ਕੱਲ੍ਹ ਦਾ ਪ੍ਰੋਗਰਾਮ ਪਰਸੋਂ ਤੇ ਕਰ ਸਕਦੇ ਹੋ? ਕਹਿੰਦੇ ਪਰਸੋਂ ਕਰ ਦਿਓ। ਇਹ ਕੁਦਰਤੀ ਗੱਲ ਹੈ, ਜਦੋਂ ਉਹਨਾਂ ਨੇ ਕਿਹਾ ਪਰਸੋਂ ਕਰ ਦਿਓ, ਮੈਨੂੰ ਮੈਨੇਜਰ ਨੇ ਮੇਰੇ ਨੇ ਦੱਸ ਦਿੱਤਾ ਤੇ ਮੈਂ ਉਹਨਾਂ ਨੂੰ ਫੋਨ ਕਰ ਦਿੱਤਾ ਵੀ ਕੱਲ੍ਹ ਮੈਂ ਵਿਹਲਾ ਆ ਜਾਊਂਗਾ।